ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਤੇ ਅੱਜ ਤੁਹਾਨੂੰ ਟਰੈਕਟਰਾਂ ਦੇ ਰੇਟ, ਮਾਡਲ ਬਾਰੇ ਦੱਸਾਂਗੇ ਬਾਈ ਜੀ, ਵੀਡੀਓ 'ਚ ਬਣੇ ਰਹੋ ਬਾਈ ਜੀ। ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ ਹਿੰਦੁਸਤਾਨ ਟਰੈਕਟਰ ਤੋਂ। ਚਲੋ ਬਾਈ, ਝੋਟਾ ਟਰੈਕਟਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ, ਸੋਲਾਂ ਦੇ ਟਾਇਰ ਨੇਗੇ, ਅੱਸੀ ਪਚਾਸੀ ਪੈਸੇ ਟਾਇਰ ਪੈਣਗੇ। ਤੇ ਬਾਕੀ ਤੁਸੀਂ ਪਲੇਟਫਾਰਮ ਵੀ ਦੇਖ ਸਕਦੇ ਹੋਗੇ ਬਾਈ ਜੀ। ਤੇ ਝੋਟੇ ਗੇਅਰ 'ਚ, ਸਾਈਡ ਗੇਅਰ 'ਚ, ਤੇ ਅਪੋਲੋ ਦੇ ਬੈਕ ਟਾਇਰ ਨੇ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ, ਉਹ ਕੱਕ ਵੀ ਪੂਰੀ ਹੈਵੀ ਲੱਗੀ ਹੋਈ ਆ, ਇਹ ਵੀ ਚੈੱਕ ਕਰੋ। ਤੇ ਲਿੰਕ ਵਗੈਰਾ ਵੀ ਵਧੀਆ ਪਈਆਂ ਹੋਈਆਂ। ਤੇ ਬਾਕੀ ਜੇ ਐਂਪ ਦੀ ਗੱਲ ਕਰੀਏ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਹੈ ਨਾਲ ਦੀ ਨਾਲ। ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ, ਓਕੇ ਰਿਪੋਰਟ 'ਚ ਪਈ ਆ। ਤੇ ਬਾਈ ਜੀ ਜਿਵੇਂ ਆਪਾਂ ਕਹੀਏ ਬਾਈ ਜੀ, ਕੰਡੀਸ਼ਨ ਓਕੇ ਪਈ ਆ। ਤੇ ਮਾਡਲ ਹੈਗਾ ਬਾਈ ਜੀ ਉੱਨੀ ਤੇ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ। ਤਕਰੀਬਨ ਬਾਈ ਜੀ ਇਹ ਟਰੈਕਟਰ ਜਿਵੇਂ ਕਹਦੀਏ ਆਪਾਂ ਪੰਜਾਬ 'ਚ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੇ ਨੇ। ਤੇ ਪਾਵਰ ਸਟੀਅਰਿੰਗ ਆ ਓਰੀਜਨਲ ਬਾਈ ਜੀ। ਤੇ ਬਾਕੀ ਚੈੱਕ ਵੀ ਕਰ ਲਓ। ਤੇ ਜਿਵੇਂ ਆਪਾਂ ਕਹਦੀਏ ਬਾਈ ਜੀ, ਬੈਠਾ ਵੀ ਅਗਲਾ ਉੱਪਰ ਝੋਟੇ ਝੋਟੇ ਵਾਂਗੂ ਬੰਦਾ ਝੋਟੇ ਉੱਪਰ ਹੀ ਬੈਠਾ ਲੱਗਦਾ ਗਾ ਬਾਈ ਜੀ। ਬਾਕੀ ਦੇਖ ਸਕਦੇ ਹੋ ਬਾਈ ਜੀ, ਕੰਡੀਸ਼ਨ ਪੂਰੀ ਓਕੇ ਪਈ ਹੈਗੀ। ਤੇ ਹਿੰਦੁਸਤਾਨ ਸੱਠ ਤੇ ਘੋੜਾ ਬੰਪਰ ਲੱਗਾ ਹੋਇਆ ਹੈਗਾ ਮੂਹਰੇ। ਤੇ ਅੱਗੇ ਹੈਗਾ ਬਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਚ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਪੈਂਹਠ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ ਪੈਂਹਠ ਸੱਤਰ ਪੈਸੇ। ਤੇ ਟਾਇਰ ਹੈਗੇ ਬਾਈ ਜੀ ਇਹਦੇ ਬੈਕ ਚੌਦਾਂ ਦੇ ਗੁੱਡਈਅਰ ਦੇ ਤੇ ਫਰੰਟ ਹੈਗੇ ਨੇ ਅਪੋਲੋ ਦੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਤੇ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਬਾਕੀ ਪਾਵਰ ਸਟੀਅਰਿੰਗ ਚ ਹੈਗਾ ਤੇ ਡੱਕੋ ਲੱਗਿਆ ਹੈਗਾ, ਸਿੰਪਲ ਕੱਪੜੇ ਵਾਲੀ ਛੱਤ ਲੱਗੀ ਹੈ। ਬਾਕੀ ਤੁਹਾਨੂੰ ਮਗਰਾਟਾ ਵਗੈਰਾ ਚ ਵੀ ਨਿਗਾਹ ਮਰਵਾ ਦੇਣੇ ਬਾਈ ਜੀ, ਮਗਰਾਟ ਵਗੈਰਾ ਵੀ ਸਾਫ਼ ਨੇ, ਚੈੱਕ ਕਰੋ ਬਾਈ ਜੀ। ਤੇ ਰਿਮ ਰੁਮ ਵੀ ਪੂਰੇ ਸਾਫ਼ ਪੈਣਗੇ। ਤੇ ਲਓ ਬਾਈ ਜੀ, ਲਿੰਕਾਂ ਵਗੈਰਾ ਵੀ ਤੁਹਾਨੂੰ ਦਿਖਾ ਦੇਣਗੇ, ਵਧੀਆ ਪਏ ਨੇ। ਤੇ ਡਬਲ ਡਿਸਟ੍ਰੀਬਿਊਟਰ ਬਾਈ। ਤੇ ਅੱਗੇ ਆ ਗਿਆ ਬਾਈ ਜੀ ਪੈਂਹਠ ਬਾਈ, ਤੇ ਜਿਵੇਂ ਆਪਾਂ ਕਹੀਏ ਨਾਟ ਗਿਆ ਰਹਿੰਦਾ ਵੱਡਾ ਭਾਈ। ਤੇ ਪਾਵਰ ਸਟੀਅਰਿੰਗ ਆ, ਬੈਕ ਟਾਇਰ ਰੇਡੀਅਲ ਲੈ ਗਏ ਨੇ ਬਾਈ ਜੀ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਦੋ ਹਜ਼ਾਰ ਦਸ ਮਾਡਲ ਆ ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ, ਪੈਂਹਠ ਬਾਈ ਪਾਵਰ ਸਟੀਅਰਿੰਗ ਚ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਪਈ ਆ ਤੇ ਸੋਲਾਂ ਦੇ ਟਾਇਰਾਂ ਤੇ ਬਾਈ ਜੀ। ਰਿਮ ਰੂਮ ਵੀ ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਓਰੀਜਨਲ ਹੀ ਪਏ ਨੇ ਬਾਈ ਜੀ ਜਿੰਨੇ ਵੀ ਹੈਗੇ ਨੇਗੇ। ਤੇ ਬਾਕੀ ਦੇਖ ਸਕਦੇ ਹੋ ਕੰਡੀਸ਼ਨ, ਟਰੈਕਟਰ ਵੀ ਵੈਸੇ ਝੋਟਾ ਹੀ ਹੈਗਾ ਇਹ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦਸ ਹੈਗਾ ਤੇ ਪੰਜਾਬ ਨੰਬਰ ਹੈਗਾ ਮੋਗੇ ਦਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਦੋ ਹਜ਼ਾਰ ਦੋ ਮਾਡਲ ਹੈਗਾ ਤੇ ਬਾਈ ਜੀ ਸੈਂਟਰ ਗੇਅਰ ਆ ਗਿਆ। ਸੈਂਟਰ ਗੇਅਰ ਕਿਉਂਕਿ ਬਾਈ ਜੀ ਅੱਜ ਕੱਲ੍ਹ ਜਿਹੜੇ ਵੀਰਾਂ ਕੋਲ ਹੈਗੇ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੇ ਨੇਗੇ, ਜਿਨ੍ਹਾਂ ਕੋਲ ਹੈਗੇ ਆ ਵੈਸੇ ਵੇਚਦੇ ਨਹੀਂ ਹੈਗੇ ਛੇਤੀ। ਜੇ ਗੱਲ ਕਰੀਏ ਸਾਦੀ ਕਟਾਈ ਚ ਆ ਗਿਆ, ਬੈਕ ਟਾਇਰ ਹੈਗੇ ਬਾਈ ਜੀ ਅੱਧੇ ਤੇ ਫਰੰਟ ਟਾਇਰ ਵੀ ਹੈਗੇ ਹੈਗੇ ਸੱਠ ਕੁ ਪੈਸੇ। ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਿਉਂਕਿ ਜਿੰਨਾ ਵੀ ਹੈਗਾ ਟਰੈਕਟਰ ਓਰੀਜਨਲ ਹੀ ਆ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ਼ ਹੈਗਾ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਚੌਕੜਾ ਟਾਇਰਾਂ ਦਾ ਨਵਾਂ ਗਾ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਬਾਈ ਜੀ। ਤੇ ਕਨੋਪੀ ਛਾਤਰੀ ਲੱਗੀ ਹੋਈ ਆ ਤੇ ਡੈਕ ਡੁੱਕ ਵੀ ਵਧੀਆ ਲੱਗਿਆ ਹੋਇਆ ਹੈਗਾ। ਤੇ ਟੇਪ ਸ਼ੌਂਕ ਨੂੰ ਤੇ ਵਿੱਚੋਂ ਮਗਰਾਟਾਂ ਨਿਗਮ ਮਰਵਾ ਨੇ ਬਈ, ਮਰਾਟ ਪੂਰੇ ਸਾਫ਼ ਪਏ ਨੇਗੇ, ਤੁਹਾਨੂੰ ਪਤਾ ਬਈ ਦੁੱਧ ਵਰਗੇ ਮਗਰਾਟ ਪਏ ਨੇ। ਤੇ ਡਰਾਵਲ ਵੀ ਬਹੁਤ ਜ਼ਿਆਦਾ ਘੱਟ ਚੱਲੀ ਲੱਗਦੀ ਹੈ। ਤੇ ਬਾਕੀ ਦੇਖ ਸਕਦੇ ਹੋ ਬਾਈ ਜੀ, ਓਕੇ ਰਿਪੋਰਟ ਚ ਆ, ਡਬਲ ਡਿਸਟ੍ਰੀਬਿਊਟਰ, ਰੇਡੀਅਲ ਟਾਇਰਾਂ ਦਾ ਬਾਈ ਜੀ। ਤੇ ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਪਾਵਰ ਸਟੀਅਰਿੰਗ ਚ ਆ। ਲਓ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰੀ ਓਕੇ ਰਿਪੋਰਟ ਚ ਆ। ਤੇ ਨਾਲ ਦੀ ਕੰਡੀਸ਼ਨ ਚੈੱਕ ਕਰੀ ਚਲੋ। ਤੇ ਅੱਗੇ ਅੱਗੇ ਬਾਈ ਜੀ D I ਸੱਤ ਸੌ ਪੰਜਾਹ ਦਾ ਸੋਨਾਲੀਕਾ। ਜੇ ਟਾਇਰਾਂ ਦੀ ਗੱਲ ਕਰੀਏ, ਚੌਕੜਾ ਟਾਇਰਾਂ ਦਾ ਨਵਾਂ ਗਾ, ਬੈਕ ਟਾਇਰ ਹੈਗੇ ਬਾਈ ਜੀ ਚੌਦਾਂ ਦੇ J K ਦੇ। ਤੇ P B ਤੇਈ ਨੰਬਰ ਆ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਸਾਦੀ ਕਟਾਈ ਚ ਜੂ ਕੱਟ ਪਾਈਪ ਲੱਗੇ ਹੋਏ ਬਾਈ ਜੀ। ਤੇ ਬਾਕੀ ਸੀਟ ਕਵਰਾਂ ਦੀ ਗੱਲ ਕਰੀਏ ਬਈ, ਸੀਟ ਕਵਰ ਵੀ ਪੂਰੇ ਵਧੀਆ ਲੱਗੇ ਹੋਏ ਨੇਗੇ ਤੇ ਹੈਵੀ ਹੁੱਕ ਲੱਗੀ ਹੋਈ ਆ। ਤੇ ਉਹ ਵੀ ਚੈੱਕ ਕਰੋ, ਤੇ ਡੰਡਾ ਡਰਾਵਲ ਨਾਲ ਆਗਾ ਬਾਈ ਜੀ ਤੇ ਓਕੇ ਰਿਪੋਰਟ ਚ ਆ। ਤੇ ਬਾਕੀ ਚੈੱਕ ਕਰ ਲਓ ਬਾਈ ਕੰਡੀਸ਼ਨ, ਸਾਈਡ ਗੇਅਰ ਆ ਗਿਆ। ਤੇ ਅੱਗੇ ਅੱਗੇ ਬਈ Swaraj ਅੱਠ ਸੌ ਪਚਵੰਜਾ ਰਿਵਰਸ ਪੀਟੀਓ ਚ। ਤੇ ਜੇ ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਆ ਬਾਈ ਜੀ। ਤੇ ਬੈਕ ਟਾਇਰ ਦੀ ਗੱਲ ਕਰੀਏ, ਛਿਆਹਠ ਦੇ ਨਵੇਂ ਟਾਇਰ ਨੇ ਬਾਈ ਜੀ, ਚੌਦਾਂ ਦੇ ਟਾਇਰ ਆ ਗਏ। ਤੇ ਫਰੰਟ ਟਾਇਰ ਵੀ ਤੁਹਾਨੂੰ ਦਿਖਾ ਦਈਏ ਬਾਈ ਜੀ, ਜਮਾ ਨਵੇਂ ਨੇਗੇ। ਚਲੋ ਵੀ ਚੈੱਕ ਕਰ ਲਓ। ਜਿਵੇਂ ਆਪਾਂ ਕਹਦੇ ਬਾਈ ਜੀ ਹਜੇ ਪਵਾ ਕੇ ਮੰਡੀ 'ਚ ਲਾਇਆ ਹੈਗਾ, ਓਕੇ ਰਿਪੋਰਟ 'ਚ ਪਿਆ ਹੈਗਾ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਪੀ ਬੀ ਇਕੱਤੀ। ਵੈਸੇ ਤੁਸੀਂ ਜੱਜ ਕਰ ਲਿਆ ਹੋਣਾ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ। ਲਓ ਬਾਈ ਜੀ, ਦੇਖ ਸਕਦੇ ਹੋ ਜੀ, ਬਾਕੀ ਕੰਡੀਸ਼ਨ ਵੀ ਸਾਫ਼ ਪਈ ਆ, ਓਕੇ ਰਿਪੋਰਟ 'ਚ ਪਈ ਆ। ਤੇ ਮਗਰਾਟ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ। ਤੇ ਲਓ ਬਈ ਚੈੱਕ ਕਰ ਲਓ, ਬੈਕ ਬੈਕ ਵੀ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਸਿੰਗਲ ਡਿਸਟ੍ਰੀਬਿਊਟਰ ਆ। ਤੇ ਅੱਗੇ ਹੈਗੇ ਬਾਈ ਜੀ ਦੋ ਸੌ ਪੈਂਹਠ ਮਹਿੰਦਰਾ, ਜਿਵੇਂ ਕਹਿੰਦੇ ਵੱਡੇ ਹਿੱਸੇ ਵਾਲਾ ਬਾਈ ਜੀ, ਸੈਂਟਰ ਗੇਅਰ 'ਚ ਤੇ ਅੱਗੇ ਨਾਲੋਂ ਹਿੱਸਾ ਬਾਈ ਜੀ ਵੱਡਾ ਕਰਤਾ। ਇਹ ਫੁੱਲ ਟੌਪ ਮਾਡਲ ਆ ਗਿਆ ਬਾਈ ਜੀ, ਪਾਵਰ ਸਟੀਅਰਿੰਗ ਹੈਗਾ। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰਾਂ ਤੇ ਵੀ ਹਜੇ ਤੱਕ ਜਿਵੇਂ ਆਪਾਂ ਕਹਿੰਦੇ ਰਾਵੜ ਵਗੈਰਾ ਪਈ ਹੈਗੀ। ਬਾਕੀ ਚੈੱਕ ਵੀ ਕਰ ਸਕਦੇ ਬਾਈ ਜੀ, ਬਾਰਾਂ ਦੇ ਟਾਇਰ ਨੇਗੇ, ਨਵੇਂ ਟਾਇਰ ਨੇਗੇ ਜਮਾ। ਪੀ ਵੀ ਇਕੱਤੀ, ਇਹ ਵੀ ਬਾਈ ਜੀ ਮਾਨਸਾ ਦਾ ਨੰਬਰ ਆ, ਦੋ ਹਜ਼ਾਰ ਉੱਨੀ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਬਾਈ ਜੀ, ਓਕੇ ਰਿਪੋਰਟ ਤੇ ਪਈ ਆ। ਲਓ ਵੀ ਚੈੱਕ ਕਰੋ ਤੇ ਸਾਫ ਹੈਗਾ, ਸਪੀਕਰ ਵਗੈਰਾ ਵੀ ਲੱਗੇ ਹੋਏ ਨੇ। ਤੇ ਅੱਗੇ ਵੀ Swaraj ਅੱਠ ਸੌ ਪਚਵੰਜਾ, ਇੱਕ ਨਾਭੀ ਸ਼ੋਅ ਵਾਲਾ ਆ ਜਾਂਦਾ ਬਾਈ ਜੀ, ਲਾਲ ਸ਼ੋਅ ਵਾਲਾ ਆ ਜਾਂਦਾ, ਇਹ ਹੈਗਾ ਨੀਲੀ ਸ਼ੋਅ ਵਾਲਾ ਬਾਈ ਜੀ। ਤੇ ਲਓ ਵੀ ਚੈੱਕ ਕਰੋ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇ ਕਿ ਅੱਸੀ ਪਚਾਸੀ ਪੈਸੇ ਤੇ B K T ਦੇ ਤੇਰਾਂ ਵਾਲੇ ਟਾਇਰ ਨੇ ਬਾਈ ਜੀ। ਰਾਟ ਵਗੈਰਾ ਤੁਸੀਂ ਦੇਖ ਵੀ ਸਕਦੇ ਹੋ, ਬਾਕੀ ਰੰਗ ਰੂਪ ਤੁਹਾਡੇ ਸਾਹਮਣੇ ਹੈ ਬਾਈ ਜੀ। ਫਰੰਟ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ, ਸਾਦੀ ਕਟਾਈ ਵਾਲਾ ਆ ਗਿਆ, ਦੋ ਹਜ਼ਾਰ ਮਾਡਲ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਹੀ ਡਿਮਾਂਡ ਆ ਜੀ। ਤੇ B K T ਦੇ ਮਹਿੰਗੇ ਵਾਲੇ ਟਾਇਰ ਨੇ, ਡਰਾਵਲ ਤੁਸੀਂ ਦੇਖ ਸਕਦੇ, ਡੰਡਾ ਦੇਖ ਸਕਦੇ ਹੋ। ਤੇ ਬਾਕੀ ਜਿਵੇਂ ਆਪਾਂ ਕਹੀਏ ਬਾਈ ਜੀ, ਇੱਥੋਂ ਥੋੜੀ ਮਰਾਟਾ ਦੀ ਟੱਚਿੰਗ ਹੋਈ ਹੋਈ ਆ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਮਾਨਸਾ ਦਾ ਨੰਬਰ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਪੰਜਾਹ ਹਾਰਸ ਬਵੰਜਾ ਹਾਰਸ ਪਾਵਰ ਦਾ ਪੰਜਾਹ ਆਰ X, ਸਾਈਡ ਗੇਅਰ ਚ ਆ ਗਿਆ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਗੁੱਡ ਈਅਰ ਦੇ ਤੇ ਚੌਦਾਂ ਦੇ ਟਾਇਰ ਹੈਗੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਪਚੱਤਰ ਕੁ ਪੈਸੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ। ਚੇਂਜਰ ਵਾਲਾ ਟਰੈਕਟਰ ਹੈ ਬਾਈ ਜੀ। ਤੇ ਬਾਕੀ ਤੁਹਾਨੂੰ ਚਾਲ ਚਲਾਵਾ ਵੀ ਜ਼ਰੂਰ ਦੱਸਾਂਗੇ ਬਾਈ ਜੀ, ਕਿੰਨੇ ਘੰਟੇ ਚੱਲਿਆ ਹੋਊਗਾ ਤਕਰੀਬਨ ਇਹ। ਤੇ ਲਓ ਬਾਈ ਜੀ, ਇਹ ਚੱਲਿਆ ਹੋਇਆ ਬਾਰਾਂ ਸੌ ਉਨੱਤੀ ਘੰਟੇ, ਬਾਰਾਂ ਸੌ ਉਨੱਤੀ ਘੰਟੇ ਚੱਲਿਆ ਹੋਇਆ, ਕੰਪਨੀ ਰਿਕਾਰਡ। ਤੇ ਹਜੇ ਤੱਕ ਮੈਨੂੰ ਲੱਗਦਾ ਟਾਇਰ ਵੀ ਨਾਲ ਦੇ ਨੇ ਜੀ। ਤੇ ਅੱਗੇ ਹੈਗਾ ਬਾਈ ਜੀ ਪਾਵਰ ਟਰੈਕ ਚਾਰ ਸੌ ਚੌਂਤੀ। ਇਹ ਬਾਈ ਜੀ ਜ਼ਿਆਦਾਤਰ ਜ਼ਿਆਦਾ ਜੇ ਲਾ ਕੇ ਚੱਲੀਏ, ਹਰਿਆਣੇ 'ਚ ਟਰੈਕਟਰ ਬਹੁਤ ਜ਼ਿਆਦਾ ਚੱਲਦਾ ਗਾ, ਪਰ ਪੰਜਾਬ 'ਚ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ ਗਾ। ਤੇ ਕਿਉਂਕਿ ਆਪਣੇ ਜਿਹੜੇ ਜਿੰਨੇ ਵੀ ਹੈਗੇ ਨੇ ਵੀਰ, ਵੱਡਾ ਟਰੈਕਟਰ ਜਾ ਕੇ ਜ਼ਿਆਦਾ ਚਲਾ ਕੇ, ਵੱਧ ਹਾਰਸ ਪਾਵਰ ਦਾ ਟਰੈਕਟਰ ਚਲਾ ਕੇ ਰਾਜੀ ਨੇਗੇ। ਤੇ ਹੈਗਾ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਪਚਾਨਵੇਂ ਰੇਟ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ ਨਵੇਂ ਚੌਕੜਾ ਤੇ ਸੈਂਟਰ ਗੇਅਰ 'ਚ ਆ ਗਿਆ। ਤੇ ਮਗਰਾਟ ਵਗੈਰਾ ਦੀ ਗੱਲ ਕਰੀਏ, ਤੁਹਾਨੂੰ ਮਗਰਾਟ ਵਗੈਰਾ ਵੀ ਦਿਖਾ ਦੇਣਗੇ। ਮਗਰਾਟ ਵਗੈਰਾ ਵੀ ਪੂਰੇ ਸਾਫ਼ ਨੇ, ਉਹ ਵੀ ਚੈੱਕ ਕਰੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ ਜੀ, ਤੇ ਉਹ ਵੀ ਚੈੱਕ ਕਰੋ। ਇਹ ਹੈਗਾ ਬਾਈ ਜੀ ਲੋਡ ਮੈਕਸ ਚੌਦਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਤੇ ਅੱਗੇ ਅੱਗੇ ਬਾਈ ਜੀ ਤਰਵੰਜਾ ਦਸ ਜੌਂਡੀਅਰ। ਤੇ ਜਿਵੇਂ ਆਪਾਂ ਕਹਿੰਦੇ ਬਾਈ ਜੀ ਜੌਂਡੀਅਰ ਕਾਲੇ ਢਿੱਡ ਵਾਲਾ, ਇਹ ਦੋ ਹਜ਼ਾਰ ਨੌ ਮਾਡਲ ਆ ਤੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ। ਬੈਕ ਟਾਇਰ ਅੱਧੇ ਨੇ ਬਾਈ ਜੀ, ਫਰੰਟ ਟਾਇਰ ਹੈਗੇ ਬਾਈ ਜੀ ਸੱਤਰ ਕੁ ਪੈਸੇ। ਪਾਵਰ ਸਟੀਅਰਿੰਗ ਆ ਤੇ ਸਾਈਡ ਗੇਅਰ ਹੈਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਓਕੇ ਰਿਪੋਰਟ ਤੇ ਪਿਆ। ਤੇ ਕਈ ਟਰੈਕਟਰ ਬਾਈ ਜੀ ਇਦਾਂ ਦੇ ਵੀ ਹੁੰਦੇ ਨੇ, ਜੌਂਡੀਅਰ ਇੱਕ ਸਕੂਟਰ ਗੇਅਰ ਵਾਲਾ ਵੀ ਮੰਨਿਆ ਜਾਂਦਾ ਹੈਗਾ। ਤੇ ਵੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋ, ਓਕੇ ਰਿਪੋਰਟ 'ਚ ਪਈ ਆ। ਤੇ ਬਾਈ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿਵੇਂ ਲੱਗੇ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਤੱਕ ਲਈ ਬਾਈ ਜੀ, ਧੰਨਵਾਦ।